ਪੰਜਾਬ ਤੋਂ ਬਿਹਤਰ ਭਵਿੱਖ ਦੇ ਲਈ canada ਗਏ ਪੰਜਾਬੀ ਨੌਜਵਾਨ ਤੇ ਦੂਸਰੇ ਪਾਸੇ canada ਦਾ ਇੱਕ ਆਪਣੇ ਕੰਟਰੀ ਨੂੰ ਓਲੰਪਿਕ ਸਪੋਰਟਸ ਦੇ ਵਿੱਚ ਰਿਪਰੈਜ਼ੈਂਟ ਕਰਨ ਵਾਲਾ ਰਾਇਨ ਵੈਡਿੰਗ। ਹੁਣ ਨਾਰਮਲੀ ਆਪਾਂ ਦੇਖੀਏ ਕਿ ਜੇ ਇਹ ਦੋਨੇ ਤਰ੍ਹਾਂ ਦੇ ਨੌਜਵਾਨ ਆਪਸ ਦੇ ਵਿੱਚ ਮਿਲਣਗੇ ਤਾਂ ਕੁਝ ਚੰਗਾ ਹੀ ਇਹਦੇ ਵਿੱਚੋਂ ਨਿਕਲਣਾ ਚਾਹੀਦਾ ਵਾ। ਇੱਕ ਪਾਸਿਓਂ ਕੁਝ ਨੌਜਵਾਨ ਪੰਜਾਬ ਦੇ ਵਿੱਚੋਂ ਗਏ ਨੇ ਬਿਹਤਰ ਭਵਿੱਖ ਦੀ ਭਾਲ ਦੇ ਲਈ, ਮਿਹਨਤ ਕਰਨ ਦੇ ਲਈ, ਤੇ ਦੂਸਰੇ ਪਾਸੇ ਹੈਗਾ canada ਦਾ ਨਾਮ ਓਲੰਪਿਕ ਦੇ ਵਿੱਚ ਚਮਕਾਉਣ ਵਾਲਾ ਉਹਨਾਂ ਦਾ ਆਪਣਾ ਸਨੋ ਬੋਰਡਰ। ਪਰ ਇਹ ਕਹਾਣੀ ਉਸ ਤਰ੍ਹਾਂ ਦੇ ਨਾਲ ਨਹੀਂ ਖਤਮ ਹੁੰਦੀ ਜਿਸ ਤਰ੍ਹਾਂ ਦੇ ਨਾਲ ਆਪਾਂ ਨਾਰਮਲ ਦੇ ਵਿੱਚ ਸੋਚੀ ਆ, ਕਿਉਂਕਿ canada ਨੂੰ ਸਾਲ 2002 ਦੀਆਂ ਸਾਲਟ ਲੇਕ ਸਿਟੀ ਦੀਆਂ ਓਲੰਪਿਕ ਗੇਮਸ ਦੇ ਵਿੱਚ ਸਨੋ ਬੋਰਡਰ ਦੇ ਵਿੱਚ ਰਿਪਰੈਜ਼ੈਂਟ ਕਰਨ ਵਾਲਾ ਰਾਇਨ ਵੈਡਿੰਗ ਕੁਝ ਟਾਈਮ ਤੋਂ ਬਾਅਦ ਹੀ ਹਮੇਸ਼ਾ ਦੇ ਲਈ ਖੇਡਾਂ ਦੀ ਦੁਨੀਆ ਨੂੰ ਪਿੱਛੇ ਛੱਡ ਦਿੰਦਾ ਵਾ ਤੇ ਇਸ ਤੋਂ ਬਾਅਦ ਕਦਮ ਰੱਖਦਾ ਜੁਰਮ ਦੀ ਦੁਨੀਆ ਦੇ ਵਿੱਚ ਤੇ canada ਦੇ ਸਭ ਤੋਂ ਜ਼ਿਆਦਾ ਵੱਡੇ ਨਸ਼ਾ ਤਸਕਰਾਂ ਦੇ ਵਿੱਚੋਂ ਇੱਕ ਬਣ ਜਾਂਦਾ। ਤੇ ਸਿਰਫ ਨਸ਼ਾ ਤਸਕਰ ਹੀ ਨਹੀਂ ਬਲਕਿ ਇੱਕ ਕਾਤਲ ਵੀ, ਤੇ ਕਾਤਲ ਵੀ ਇੱਕ ਇੰਨਾ ਕੁ ਜ਼ਿਆਦਾ ਠੰਡੇ ਖੂਨ ਵਾਲਾ ਕਿ ਰਾਇਨ ਵੈਡਿੰਗ ਕੁਝ ਸਾਲ ਪਹਿਲਾਂ canada ਦੀ ਇੱਕ ਕੈਲੇਡੋਨ ਫੈਮਿਲੀ ਦੇ ਉੱਪਰ ਹਮਲਾ ਕਰਦਾ ਤੇ ਉਹਦੇ 4 ਮੈਂਬਰਾਂ ਦਾ ਕਤਲ ਕਰ ਦਿੰਦਾ। ਉਹ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਇਸ ਫੈਮਿਲੀ ਦਾ ਰਾਇਨ ਵੈਡਿੰਗ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਰਿਲੇਸ਼ਨ ਨਹੀਂ ਸੀ। ਅਸਲ ਦੇ ਵਿੱਚ ਇਹ ਫੈਮਿਲੀ ਰਾਇਨ ਵੈਡਿੰਗ ਦਾ ਸ਼ਿਕਾਰ ਸਿਰਫ ਬਣਦੀ ਆ ਇੱਕ ਮਿਸਟੇਕਨ ਆਇਡੈਂਟੀਟੀ ਦੇ ਕਾਰਨ। ਇਸ ਤੋਂ ਵੀ ਬਹੁਤ ਵੱਡੇ ਵੱਡੇ ਕਾਰੇ ਕਰ ਚੁੱਕਿਆ ਵਾ ਰਾਇਨ ਵੈਡਿੰਗ। ਤੇ ਇਸ ਤੋਂ ਬਾਅਦ ਰਾਇਨ ਵੈਡਿੰਗ ਦਾ ਕੰਟੈਕਟ ਹੁੰਦਾ ਕੁਝ ਪੰਜਾਬੀ ਨੌਜਵਾਨਾਂ ਦੇ ਨਾਲ ਤੇ ਇਹ ਸਾਰੇ ਜਾਣੇ ਰਲ ਕੇ ਬਹੁਤ ਵੱਡੇ ਲੈਵਲ ਦੇ ਉੱਪਰ canada ਤੇ ਅਮਰੀਕਾ ਦੇ ਵਿੱਚ ਨਸ਼ੇ ਦਾ ਧੰਦਾ ਕਰਨਾ ਸ਼ੁਰੂ ਕਰਦੇ ਨੇ। ਹੌਲੀ-ਹੌਲੀ ਰਾਇਨ ਵੈਡਿੰਗ ਦਾ ਨਾਮ ਇੱਕ ਮਸ਼ਹੂਰ athelete ਤੋਂ ਇੱਕ ਬਦਨਾਮ ਨਸ਼ਾ ਤਸਕਰ ਦੇ ਤੌਰ ਦੇ ਉੱਪਰ ਪੂਰੇ ਅਮਰੀਕਾ ਦੇ ਵਿੱਚ ਵੀ ਜਾਣਿਆ ਜਾਣ ਲੱਗਿਆ ਤੇ ਈਵਨ FBI ਵਾਲੇ ਇਹਦੇ ਪਿੱਛੇ ਤੇ ਇਹਦੇ ਪੂਰੇ ਦੇ ਪੂਰੇ ਗਰੁੱਪ ਦੇ ਪਿੱਛੇ ਪੈ ਜਾਂਦੇ ਨੇ। ਹੁਣ ਉਹਦਾ ਕਾਰਨ ਆ 25 ਮਿਲੀਅਨ ਡਾਲਰ ਤੋਂ ਜ਼ਿਆਦਾ ਦਾ ਨਸ਼ਾ ਅਮਰੀਕਾ ਤੇ canada ਦੇ ਬਾਰਡਰ ਦੇ ਇੱਧਰ ਉੱਧਰ ਕਰ ਚੁੱਕਿਆ ਸੀ ਰਾਇਨ ਵੈਡਿੰਗ ਦਾ ਗਰੁੱਪ, ਤੇ ਇਹਦੇ ਵਿੱਚ ਉਹਦੀ ਮਦਦ ਕਰਨ ਵਾਲੇ ਨੇ ਮੁੱਖ ਤੌਰ ਦੇ ਉੱਪਰ ਪੰਜਾਬੀ ਨੌਜਵਾਨ। ਤੇ ਇੱਕ ਕੇਸ ਦੇ ਵਿੱਚ ਓਨਟਾਰੀਓ ਬੇਸਡ ਦੋ ਟਰੱਕ ਡਰਾਈਵਰ ਜਿਹੜੇ ਕਿ ਪੰਜਾਬੀ ਮੂਲ ਦੇ ਹੁੰਦੇ ਆ, ਉਹਨਾਂ ਨੂੰ canada ਪੁਲਿਸ ਗ੍ਰਿਫਤਾਰ ਕਰਦੀ ਆ ਤੇ ਉਹਨਾਂ ਦੇ ਨਾਮ ਨੇ ਇਕਬਾਲ ਸਿੰਘ ਵਿਰਕ ਤੇ ਦੂਸਰਾ ਹੈ ਰਣਜੀਤ ਸਿੰਘ। ਤੇ ਇਹਨਾਂ ਦਾ ਮੇਨ ਕੰਮ ਟਰੱਕ ਚਲਾਉਣਾ ਨਹੀਂ, ਸਿਰਫ ਅੱਗੇ ਦਾ ਇੱਕ ਫੇਸ ਆ, ਅਸਲੀ ਕਹਾਣੀ ਪਰਦੇ ਦੇ ਪਿੱਛੇ ਚੱਲਦੀ ਆ। ਤੇ ਇਹਨਾਂ ਲੋਕਾਂ ਦਾ ਕੰਮ ਹੈਗਾ ਰਾਇਨ ਵੈਡਿੰਗ ਦੇ ਲਈ ਅਮਰੀਕਾ ਤੇ canada ਦੇ ਵਿਚਕਾਰ ਸਪੈਸ਼ਲੀ ਹੀਰੋਇਨ ਨੂੰ ਇੱਧਰ ਉੱਧਰ ਕਰਨਾ, ਸਮਗਲ ਕਰਨਾ।
ਇਕਬਾਲ ਸਿੰਘ ਵਿਰਕ ਤੇ ਰਣਜੀਤ ਸਿੰਘ ਸਪੈਸ਼ਲੀ ਅਮਰੀਕਾ ਦੇ ਸਾਊਥ ਕੈਰੋਲੀਨਾ ਤੋਂ canada ਦੇ ਵਿੱਚ ਡਰੱਗਸ ਲੈ ਕੇ ਆਉਣ ਦਾ ਕੰਮ ਕਰਦੇ ਸੀ। ਪਿਛਲੇ ਸਾਲ canada ਦੀ ਪੁਲਿਸ ਨੂੰ ਇੱਕ ਸੂਹ ਮਿਲਦੀ ਆ ਤੇ 29 ਅਗਸਤ 2024 ਨੂੰ ਫਾਈਨਲੀ ਇਕਬਾਲ ਸਿੰਘ ਵਿਰਕ ਤੇ ਰਣਜੀਤ ਸਿੰਘ ਦੇ ਟਰੱਕ ਨੂੰ ਕਿਸੇ ਇੱਕ ਪੁਆਇੰਟ ਦੇ ਉੱਪਰ canada ਬਾਰਡਰ ਕ੍ਰਾਸ ਕਰਨ ਤੋਂ ਠੀਕ ਬਾਅਦ ਰੋਕਿਆ ਜਾਂਦਾ ਤੇ ਜਦੋਂ ਇਹਨਾਂ ਦੇ ਟ੍ਰੇਲਰ ਦੀ ਜਾਂਚ ਪੜਤਾਲ ਕੀਤੀ ਜਾਂਦੀ ਆ, ਤਲਾਸ਼ੀ ਲਈ ਜਾਂਦੀ ਆ, ਤਾਂ ਇਕੱਲੇ ਇਸ ਇੱਕ ਟ੍ਰੇਲਰ ਦੇ ਵਿੱਚੋਂ 3.75 ਮਿਲੀਅਨ, ਮਤਲਬ ਕਿ 3.75 ਮਿਲੀਅਨ ਡਾਲਰ ਦੀ ਅਮਾਉਂਟ ਦਾ ਨਸ਼ਾ ਮਿਲਦਾ ਵਾ। ਟੋਟਲ 115 ਅਲੱਗ-ਅਲੱਗ ਛੋਟੇ ਬੈਗਸ ਦੇ ਵਿੱਚ, ਜਿਹੜਾ ਕਿ ਇਹਨਾਂ ਨੇ ਆਪਣੇ ਟ੍ਰੇਲਰ ਦੇ ਵਿੱਚ ਲੁਕੋਇਆ ਹੁੰਦਾ ਤੇ ਜਿਹਦਾ ਟੋਟਲ ਭਾਰ ਹੁੰਦਾ 124 ਕਿਲੋ। ਰਾਇਨ ਵੈਡਿੰਗ ਤੋਂ ਬਾਅਦ ਉਹਦਾ ਅਗਲਾ ਜਿਹੜਾ ਮੁੱਖ ਸਾਥੀ ਹੈਗਾ ਐਂਡਰਿਊ ਕਲਾਰਕ, ਉਹਨੂੰ ਵੀ ਇਕਬਾਲ ਸਿੰਘ ਵਿਰਕ ਤੇ ਰਣਜੀਤ ਸਿੰਘ ਹੋਣਾਂ ਤੋਂ ਸਿਰਫ ਥੋੜ੍ਹੇ ਦਿਨਾਂ ਤੋਂ ਬਾਅਦ ਹੀ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਇਹਨਾਂ ਦੋਨੇ ਪੰਜਾਬੀ ਨੌਜਵਾਨਾਂ ਦੇ ਉੱਪਰ ਕੇਸ ਚੱਲਦਾ ਤੇ ਹੁਣ ਇਸ ਕੇਸ ਦੇ ਵਿੱਚ ਇੱਕ ਅਪਡੇਟ ਆਈ ਆ ਕਿ ਪਿਛਲੇ ਹਫਤੇ ਇਹਨਾਂ ਦੋਨਾਂ ਨੇ ਆਪਣੇ ਅਗੇਂਸਟ ਚੱਲੇ ਇਸ ਕੇਸ ਦੇ ਵਿੱਚ ਪਲੀਡ ਗਿਲਟੀ ਕਰਤਾ। ਉਹਦਾ ਮਤਲਬ ਕੀ ਆ ਕਿ ਇਹਨਾਂ ਦੋਨਾਂ ਨੇ ਆਪਣਾ ਜੁਰਮ ਮੰਨ ਲਿਆ। ਹੁਣ ਇਹਦੇ ਵਿੱਚ ਇਹਨਾਂ ਨੂੰ ਜਦੋਂ ਕੋਈ ਇਨਸਾਨ ਪਲੀਡ ਗਿਲਟੀ ਕਰਦਾ ਵਾ ਤਾਂ ਉਹਨੂੰ ਇੰਨਾ ਕੁ ਫਾਇਦਾ ਹੋ ਜਾਂਦਾ ਕਿ ਜਿਹੜੀ ਉਹਦੀ ਸਜ਼ਾ ਵਾ ਉਹ ਅਦਾਲਤ ਵੱਲੋਂ ਥੋੜ੍ਹੀ ਜਿਹੀ ਕੁਛ ਹੱਦ ਤੱਕ ਘਟਾ ਦਿੱਤੀ ਜਾਂਦੀ ਆ, ਕਿਉਂਕਿ ਜਦੋਂ ਤੁਸੀਂ ਆਪਣਾ ਜੁਰਮ ਖੁਦ ਹੀ ਮੰਨ ਲਿਆ ਤਾਂ ਅਦਾਲਤ ਦਾ ਟਾਈਮ, ਵਕੀਲਾਂ ਦਾ, ਇਨਵੈਸਟੀਗੇਟਰਸ ਦਾ, ਪੁਲਿਸ ਦਾ, ਡਿਟੈਕਟਿਵਸ ਦਾ ਸਮਾਂ ਤੇ ਰਿਸਰਚ ਕਰਨ ਦੇ ਉੱਪਰ ਲੱਗਣ ਵਾਲੇ ਰਿਸੋਰਸਸ ਬਚ ਜਾਣਗੇ। canada, ਅਮਰੀਕਾ, ਮੈਕਸੀਕੋ, ਭਾਵੇਂ ਹੁਣ ਇੱਥੇ ਲਗਾਤਾਰ ਜਿਹੜਾ ਨਸ਼ੇ ਦੀ ਸਮਗਲਿੰਗ ਹੈਗੀ ਆ ਹਰ ਨਵੇਂ ਦਿਨ ਪਹਿਲਾਂ ਦੇ ਨਾਲੋਂ ਵੱਧ ਰਹੀ ਆ, ਪਰ ਫਿਰ ਵੀ ਇਹ ਜਿਹੜੀ ਗ੍ਰਿਫਤਾਰੀ ਆ ਇਹਨਾਂ ਦੋਨੇ ਪੰਜਾਬੀ ਨੌਜਵਾਨਾਂ ਦੀ, ਇੱਥੋਂ ਇੰਨੀ ਚੀਜ਼ ਕਲੀਅਰਲੀ ਪਤਾ ਲੱਗ ਰਹੀ ਆ ਕਿ ਸਾਡੇ ਆਪਣੇ ਨੌਜਵਾਨਾਂ ਦਾ ਕਿਸ ਹੱਦ ਤੱਕ ਹੱਥ ਹੈਗਾ ਵਾ ਇਸ ਤਰ੍ਹਾਂ ਦੇ ਜੁਰਮ ਕਰਨ ਦੇ ਵਿੱਚ ਤੇ ਨਾਲ ਦੀ ਨਾਲ ਹੀ ਪੂਰੀ ਪੰਜਾਬੀ ਕਮਿਊਨਿਟੀ ਜਾਂ ਪੂਰੀ ਦੀ ਪੂਰੀ ਇੰਡੀਅਨ ਕਮਿਊਨਿਟੀ ਨੂੰ ਬਦਨਾਮ ਕਰਨ ਦੇ ਵਿੱਚ। ਤੇ ਫਿਲਹਾਲ ਇਸ ਅਪਡੇਟ ਦੇ ਵਿੱਚ ਸਿਰਫ ਇੰਨਾ ਹੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।